ਵਿਸਾਖੀ ਦੇ ਮੇਲੇ ਦੀ ਤਿਆਰੀ ਆ ਜੀ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤੇ ਝੂਲਿਆਂ ਦੀ ਤਿਆਰੀ ਹੋ ਗਈ ਆ ਬੱਚਿਆਂ ਲਈ ਝੂਟੇ ਲੈਣ ਨੂੰ। ਇਹ ਹੈਗਾ ਆਪਣੇ ਮਸਤ ਗੁਰਦੁਆਰਾ ਮਸਤੂਆਣਾ ਸਾਹਿਬ। ਅੱਗੇ ਤਾਂ ਲੱਗਦੇ ਸੀ ਬੱਸ ਸਟੈਂਡ ਦੇ ਨਾਲ, ਛੋਟੇ ਗੇਟ ਕੋਲੇ ਬੱਸ ਸਟੈਂਡ ਦੇ ਝੂਲੇ, ਉੱਥੇ ਵੀ ਲੱਗੇ ਹੋਏ ਨੇ ਤੇ ਇੱਧਰ ਪਹਿਲੀ ਵਾਰ ਲੱਗੇ ਆ ਇੱਥੇ ਗੁਰਦੁਆਰਾ ਮਸਤੂਆਣਾ ਸਾਹਿਬ, ਬਾਜੀਗਰ ਮਹੱਲੇ ਵਾਲੀ ਸਾਈਡ ਤੇ ਸੂਏ ਦੇ ਨੇੜੇ, ਜਿਹੜਾ ਗੇਟ ਤਲਵੰਡੀ ਤੋਂ ਰਾਮਾ ਰੋਡ ਤੇ ਹੈ ਮਸਤੂਆਣਾ ਸਾਹਿਬ ਦਾ। ਇੱਧਰ ਪੂਰੀ ਤਿਆਰੀ ਕਰੀ ਹੋਈ ਹੈ। ਆਹ ਦੇਖੋ ਕਿਸ਼ਤੀਆਂ ਪਾਣੀ 'ਚ ਤੈਰਨ ਵਾਲੀਆਂ। ਹਜੇ ਸੈਟਿੰਗ ਹੋਈ ਜਾਂਦੀ ਹੈ, ਅੱਜ ਹੋ ਜੂ ਬਸ। ਆਹ ਪਾਣੀ 'ਚ ਘੁੰਮ ਕੇ ਚੱਲਦੇ ਆ ਗਾਹਾਂ। ਉਹ ਟਰੇ ਪਈ ਆ ਪਾਣੀ ਵਾਲੀ ਵੱਡੀ ਡੱਗ। ਪੂਰਾ ਕੰਮ ਤਿਆਰੀ ਦੇ ਵਿੱਚ ਹੈ। ਆਹ ਟ੍ਰੇਨ ਹੈ ਰੁੜਨ ਵਾਲੀ, ਉੱਪਰ ਚੱਲਣ ਵਾਲੀ ਰੇਲ ਗੱਡੀ।